ਉਹ ਵੱਡਾ ਹੋਇਆ, ਜਵਾਨੀ ਸਿਰ ਚੜ੍ਹ ਬੋਲਣ ਲੱਗੀ। ਸਾਰੀ ਦੁਨੀਆਂ ਬੌਣੀ, ਬੇਵਕੂਫ਼ ਜਾਪਣ ਲੱਗੀ। ਪਰ ਜੰਮਣ ਵਾਲੀ ਦੇ ਭਾਵੇਂ ਅਜੇ ਵੀ ਦੁੱਧ ਚੁੰਘਦਾ ਬਾਲ ਹੀ ਸੀ। ਉਂਜ ਹੀ ਮੱਤਾਂ ਦਿੰਦੀ, ਨਸੀਹਤਾਂ ਕਰਦੀ। ਉਸ ਨੂੰ ਬੁਰਾ ਲੱਗਦਾ, ਅੱਗੋਂ ਬੋਲ ਪੈਂਦਾ, ਤਾੜਨਾ ਕਰਦਾ, "ਆਪਣੀਆਂ ਨਸੀਹਤਾਂ ਕੋਲ ਰੱਖਿਆ ਕਰ।" ਉਹ ਵਕਤੀ ਤੌਰ 'ਤੇ ਚੁੱਪ ਹੋ ਜਾਂਦੀ, ਪਰ ਅੰਦਰੋ-ਅੰਦਰ ਬੜਾ ਫ਼ਿਕਰ ਕਰਦੀ। ਹੁਣ ਉਸ ਨੇ ਘਰੇ ਕੁਵੇਲੇ ਆਉਣਾ ਸ਼ੁਰੂ ਕਰ ਦਿੱਤਾ। ਮਾਂ ਉਸ ਜੋਗੀ ਪਾਈ ਹੋਈ ਰੋਟੀ ਵੀ ਥਾਲੀ ਕੋਲ ਬੈਠ ਆਪਣੇ ਪੱਲੇ ਨਾਲ ਹਵਾ ਮਾਰਦੀ ਰਹਿੰਦੀ। ਉਹ ਇੰਨੀ ਗੱਲ ਆਖ ਸਿੱਧਾ ਅੰਦਰ ਲੰਘ ਆਇਆ ਕਰਦਾ ਕਿ ਬਾਹਰੋਂ ਖਾ ਕੇ ਆਇਆ ਹਾਂ। ਉਹ ਥਾਲੀ ਉਸੇ ਤਰ੍ਹਾਂ ਢੱਕ ਦਿੰਦੀ। ਫੇਰ ਹੌਲੀ ਜਿਹੀ ਆਖਦੀ, "ਰਾਤ ਦੀ ਰੋਟੀ ਘਰੋਂ ਖਾਇਆ ਕਰ। ਬਾਹਰੋਂ ਖਾਧੀ ਨਾਲ ਸਿਦਕ ਨਹੀਂ ਆਉਂਦਾ।" ਫੇਰ ਅੱਧੀ ਰਾਤ ਬਿੜਕ ਹੁੰਦੀ, ਉਹ ਚੁੱਲ੍ਹੇ ਕੋਲ ਕੁਝ ਖਾਣ ਨੂੰ ਲੱਭ ਰਿਹਾ ਹੁੰਦਾ। ਉਹ ਅਸ਼ੋਪਲੇ ਜਿਹੇ ਉੱਠ ਉਹੀ ਥਾਲੀ ਲਿਆ ਕੇ ਅੱਗੇ ਧਰਦੀ। ਉਹ ਚੁੱਪ-ਚਾਪ ਖਾ ਲੈਂਦਾ। ਸ਼ੁਕਰੀਏ ਦੇ ਦੋ ਬੋਲ ਵੀ ਨਾ ਆਖਦਾ। ਸਵੈਮਾਣ ਨੂੰ ਧੱਕਾ ਜੂ ਲੱਗਦਾ ਸੀ। ਫੇਰ ਇੱਕ ਦਿਨ ਡਿੱਗਦਾ-ਢਹਿੰਦਾ ਅੰਦਰ ਆ ਵੜਿਆ। ਉਹ ਸ਼ਰਾਬੀ ਦੀ ਤੋਰ ਪਹਿਚਾਣਦੀ ਸੀ, ਪਰ ਅੱਜ ਦਾ ਨਸ਼ਾ ਅਜੀਬ ਹੀ ਸੀ। ਉਹ ਬੜਾ ਰੋਈ-ਕਲਪੀ। ਆਖਣ ਲੱਗੀ, "ਪਹਿਲੋਂ ਤੇਰਾ ਪਿਓ ਤੇ ਹੁਣ ਤੂੰ।" ਇੱਕ ਦਿਨ ਰੋਹੀ ਦੇ ਬਰੇਤਿਆਂ ਵਿੱਚ ਇੱਕ ਸੁੰਨਸਾਨ ਕਿੱਕਰ ਦੇ ਤਣੇ ਨਾਲ ਲੱਗੇ ਹੋਏ ਨੇ ਟੀਕਾ ਕੱਢਿਆ। ਕਾਹਲੀ ਨਾਲ ਨਾੜ ਲੱਭੀ ਤੇ ਸਰਿੰਜ ਦੱਬ ਦਿੱਤੀ। ਇੱਕਦਮ ਹਲੂਣਾ ਜਿਹਾ ਆਇਆ। ਅੰਦਰ ਭਾਂਬੜ ਵਲ ਉੱਠੇ। ਸੰਘ ਸੁੱਕ ਗਿਆ ਤੇ ਤ੍ਰੇਹ ਲੱਗ ਗਈ। ਉਹ ਉੱਚੀ ਸਾਰੀ ਚੀਕ ਉੱਠਿਆ, "ਮਾਂ, ਪਾਣੀ!" ਪਰ ਮਾਂ ਦੇ ਘਰੇ ਚੌਂਕੇ ਵਿੱਚ ਉਸ ਦੀ ਥਾਲੀ ਕੋਲ ਬੈਠੀ ਮੱਖੀਆਂ ਉਡਾ ਰਹੀ ਸੀ। ਹੌਲ ਪਿਆ, ਇੱਕਦਮ ਤ੍ਰਭਕ ਕੇ ਉੱਠੀ। ਪਾਣੀ ਦੇ ਗਲਾਸ ਨੂੰ ਹੱਥ ਵੱਜ ਗਿਆ, ਥਾਲੀ ਵਿੱਚ ਡੁੱਲ੍ਹ ਗਿਆ। ਬੇਸਗਣੀ ਹੋ ਗਈ। ਇੰਨੀ ਗੱਲ ਆਖਦੀ ਹੋਈ ਪੋਚਾ ਲੱਭਣ ਭੱਜ ਉੱਠੀ। ਬਾਹਰ ਸਾਣੀ ਮੰਜੀ ਦੇ ਚਾਰ ਪਾਵਿਆਂ ਨੂੰ ਚੁੱਕੀ ਲਿਆਉਂਦੇ ਕਿੰਨੇ ਸਾਰੇ ਲੋਕ ਦਿਸ ਪਏ। ਉਸ ਦੀ ਸਹਿ-ਸੁਭਾਅ ਮੂੰਹੋਂ ਨਿਕਲ ਗਈ। ਇੱਕ ਗੱਲ 'ਤੇ ਅੱਜ ਮੋਹਰ ਲੱਗ ਚੁੱਕੀ ਸੀ। ਵਾਕਿਆ ਹੀ ਵੱਡੀ ਬੇਸਗਣੀ ਹੋ ਗਈ ਸੀ। ਚਾਰੇ ਖਾਨਿਓਂ ਚਿੱਤ ਇੱਕ ਮਾਂ ਚਾਰ ਦਹਾਕੇ ਪਿੱਛੇ ਅੱਪੜ ਗਈ। ਉਦੋਂ ਗੋਲੀਆਂ ਤੇ ਅੱਜ ਸਰਿੰਜਾਂ। ਪਰ ਹਾਕਮਾਂ ਲਈ ਸਰਿੰਜਾਂ ਵਰਦਾਨ ਨੇ, ਇਹ ਅੱਗਿਓਂ ਮੁਕਾਬਲਾ ਜੂ ਨਹੀਂ ਕਰਦੀਆਂ।
ਮੇਰੇ ਇਲਾਕੇ ਦੇ ਇੱਕ ਜਵਾਨ ਦੇ ਮੂੰਹੋਂ ਆਖਰੀ ਵੇਲੇ ਨਿਕਲੇ ਬੋਲ, "ਮਾਂ ਪਾਣੀ" 'ਤੇ ਸਿਰਜਿਆ ਇੱਕ ਸੱਚਾ ਬਿਰਤਾਂਤ। ਹਰਪ੍ਰੀਤ ਸਿੰਘ ਜਵੰਦਾ ਜੀ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਇਸ ਤਰ੍ਹਾਂ ਦੀਆਂ ਹੋਰ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ Subscribe ਕਰੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਧੰਨਵਾਦ ਜੀ।